ਮੈਂ ਬਾਹਰ ਲਿਬੜੇ ਨਹੀਂ ਮੇਰੇ ਕਬੂਤਰ।
ਠੰਡਾ ਠੰਡਾ ਪਿਆ ਖੁੱਡਾ ਵਾਲਾ।
ਖੁੱਡੇ ਫਿਰ ਠੰਡੇ ਆ, ਤਾਰੇ ਉੱਤੇ ਉਹ ਹੈ ਸੱਤ।
ਮੈਂ ਕਿਤੇ ਹੁਣ ਪਾਇਆ।
ਨਹੀਂ ਨਹੀਂ, ਬਹੁਤ ਟਾਈਮ ਪਾਇਆ।
ਇਹ
ਸਲਾਬ ਜਾਂ ਰਹਿੰਦੀ ਹੈ ਨਾ ਇੱਥੇ ਥੋੜੀ ਜਿਹੀ। ਧੁੱਪ ਨਹੀਂ ਪੈਂਦੀ ਕਰਕੇ।
ਬਿਲਕੁਲ, ਉਹ ਵੀ ਟਣਕਾ ਕੇ।
ਹਾਂ, ਮਰਿਆਂ ਤੋਂ ਬਾਅਦ ਹੀ ਜਿਹੜਾ
ਨਾ ਬਗਲ ਵਾਲਾ।
ਆਪਣਾ
ਨਹੀਂ ਨਹੀਂ, ਇਹਨਾਂ ਦਾ
ਇਹ ਛੱਡਿਆ ਗਿਆ।
ਇੱਕ ਤਾਂ ਬਿਨਾਂ ਰੰਗ ਤੋਂ ਵੀ ਫਿਰਦਾ ਚੀਨਾ ਇਹ।
ਇਹਨਾਂ ਦਾ ਚੀਨਾ ਘੰਡਾ ਨਹੀਂ ਉਹ। ਰੱਬ ਕੀ ਜਾਂਦਾ ਉਹ ਚੀਨਾ ਰੱਬ ਦੇ ਜਾਣੇ ਰੰਗ ਇੱਕੋ ਜਿਹੇ ਜਾਂਦੇ ਉਹ ਆ ਬਗਲ ਵਾਲੇ ਕਰਕੇ ਹੁੰਦੇ ਘੰਡ ਵਾਲੀ ਪੈਂਦੀ ਆ।
ਕੱਲੀ ਬਗਲ ਵਾਲੀ।
ਉਹ ਇੱਕ ਬਗਲ ਆ ਜਾਂਦੀ ਆ।
ਆਪਦੇ ਵਾਲੀ ਆ।
ਉਹ ਦੇ ਜਾਂਦੀ ਆ ਬਗਲ ਨਹੀਂ ਆ। ਦੇਖ ਲੈ।
ਇੱਧਰ ਖੱਬੀ ਹੈ।
ਸਿੱਧੀਆਂ ਹੀ ਆ, ਸਿੱਧੀਆਂ ਖੱਬੀ ਦਾ।
ਆ ਖੱਬੀ ਵਾਲਾ।
ਹਾਂ। ਇੱਕ ਤਾਂ ਆ ਗਈ।
ਹਾਂ, ਉਹ ਕਿੱਥੇ ਮਾਰਦੀ ਸੀ? ਇੱਕ ਤੇ ਘੰਟ ਨੂੰ ਰੰਗ ਲੱਗੀ ਮਾਰਦੀ।
ਇੱਕ ਉਹ ਵਿਚਾਲੇ ਜਾਂਦੀ ਉਹਨਾਂ ਦੀ। ਇਹ ਵੀ ਕੰਨੀ ਤੇ
ਹਾਂ,
ਟਾਪੂ ਵੀ ਮਾਰਦੀ ਹੈ ਉਹ ਐ
ਦੋ ਇੱਕ ਤੀਜੀ ਤੀਜਾ।
ਉਹ ਕਾਲਾ ਘੰਡਾ ਥੱਲੇ ਚਿੱਟੀ ਆ ਮਾੜੀ ਜਿਹੀ ਘੰਡਾ ਉਹ ਦਿਖਦਾ ਮਾੜਾ ਜਿਹਾ ਘੰਡੀ
ਆਇਆ ਆਇਆ ਆਰ ਆਰ।
ਬਾਹਲੇ ਸਿਆਣੇ ਆ ਭੈਣ ਚੋਦ। ਪੁਰਾਣੇ ਕਰਕੇ ਸਿਆਣੇ ਆ ਮੇਰੇ ਸਾਲੇ, ਨਵੇਂ ਨਹੀਂ ਸਿਆਣੇ।
ਕੀ ਮਾਰਿਆ?
ਪਰ ਪਿਛਲੇ ਸਾਲ ਦੇ 2 ਸਾਲ ਹੋ ਗਏ ਛੱਡਦਿਆਂ ਨੂੰ।
ਇਹ ਕੱਲ ਬੱਚਾ ਛੱਡਿਆ ਸੀ, ਉਹ ਨਹੀਂ ਆਉਂਦਾ।
ਇੱਧਰ ਵੀ ਦੇਖੀ, ਮੈਂ ਚੁੱਚਾ ਮਾਰੀਆਂ ਨੇ।
ਕੀ ਹੋ ਗਿਆ?
ਮੈਂ ਤੇ ਪੈਨ ਮਾਰਦਾ ਬਸ।
ਮੈਂ ਤਾਂ ਤੇਰਾ ਬਾਪ।
ਅੱਛਾ।
ਇਹ ਵਿੱਚ ਰਹਿੰਦਾ ਬਾਈ। ਮੈਂ ਇੱਕ ਦਿਨ ਅੱਗੇ ਵੀ ਇਹਨੂੰ ਫੋਨ ਲਾਇਆ ਸੀ, ਕਹਿੰਦਾ ਆ ਕੇ ਦੇਖੀ, ਕਹਿੰਦਾ ਮੇਰੇ ਕੋਲੇ ਆ ਕੇ ਗੁੜਕਣ ਲੱਗ ਜਾਂਦੇ ਕਬੂਤਰ, ਕਹਿੰਦਾ ਭੈਣ।
ਇਹਨਾਂ ਚੀਨਾ ਸੱਦਣਾ, ਚੀਨਾ ਤੇ ਦੂਜਾ
ਝਰੀਟਾਂ।
ਝਰੀਟਾਂ ਦੀ।
ਕਿੱਥੇ?
ਭੱਜ।
ਢੱਡ ਝਰੀਟਾਂ ਬੜਾ ਉਹਦਾ ਮੇਰੇ ਘਰ ਤੇ ਜਾ ਚੀਨਾ ਵੀ, ਚੀਨਾ ਵੀ ਜਾ।
ਨਹੀਂ ਚੀਨਾ
ਕੋਈ ਪਤਾ ਨਹੀਂ।
ਜਮਾਂ ਨਹੀਂ ਜਾਂਦਾ। ਆ ਬੱਤ ਆਇਆ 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 ਬੱਤ ਆਇਆ ਆਇਆ ਆਰ ਆਰ।
ਹਰੇਕ ਚੀਜ਼ ਤੇ ਉਹਦੀ ਭੁੱਖੀ ਹੈ ਯਾਰ, ਹਨਾ?
ਆਇਆ ਆਇਆ ਬੱਤ ਆਇਆ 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 ਆਇਆ।
ਬਾਈ ਬਾਈ ਦੇ ਮੇਲਾ ਲੱਗ ਗਿਆ।
ਹਰੇਕ ਚੀਜ਼ ਤੇ ਉਹਦੀ ਭੁੱਖੀ ਹੈ ਯਾਰ, ਕੋਈ ਹੈ ਚਾਹੇ।